ਤੁਸੀਂ ਦੇਖ ਰਹੇ ਜੇ ਏਜੇ ਟੀਵੀ ਨਿਊਜ਼ ਚੈਨਲ ਤੇ ਮੈਂ ਸ਼ਰਨਜੀਤ ਬਿੱਟੂ। ਅੱਜ ਜਿਵੇਂ ਡਾਕਟਰ ਅੰਬੇਡਕਰ ਰਾਓ ਜੀ ਦਾ ਅੱਜ ਜਿਹੜੀ ਜਯੰਤੀ ਮਨਾਈ ਜਾ ਰਹੀ ਹੈ, ਉਹਦੇ ਨਾਲ ਨਾਲ ਫਾਇਰ ਸੇਫਟੀ ਹਫਤਾ ਵੀ ਮਨਾਇਆ ਜਾ ਰਿਹਾ, ਜਿਹਦੇ ਵਿੱਚ ਲੁਧਿਆਣਾ ਦੇ ਮੇਅਰ ਮੈਡਮ ਇੰਦਰਜੀਤ ਕੌਰ ਜੀ ਨੇ ਇਸ ਬਾਰੇ ਪੂਰੀ ਜਾਣਕਾਰੀ ਦਿੱਤੀ। ਆਓ ਤੁਹਾਨੂੰ ਇਸ ਪ੍ਰੋਗਰਾਮ ਦੀਆਂ ਝਲਕੀਆਂ ਦਿਖਾਈਏ। ਜੁੜੇ ਰਹੋ ਸਾਡੇ ਚੈਨਲ ਨਾਲ, ਏਜੇ ਟੀਵੀ ਨਿਊਜ਼ ਚੈਨਲ।
ਬਿਲਕੁਲ ਜੀ, ਅੱਜ ਇਹ ਫਾਇਰ ਸੇਫਟੀ ਹਫਤਾ, ਫਾਇਰ ਸੇਫਟੀ ਵੀਕ ਹੈ ਜਿਹੜੀ, ਉਹਦੀ ਅੱਜ ਤੋਂ ਸ਼ੁਰੂਆਤ ਹੋਈ ਹੈ, ਜਿਹਦੇ ਅਧੀਨ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਫਾਇਰ ਸੇਫਟੀ ਵਾਲੇ ਮੁਲਾਜ਼ਮ ਵੀ ਇੱਥੇ ਖੜੇ ਨੇ, ਜਿਨ੍ਹਾਂ ਦੀ ਜਿਹੜੀ ਕੰਟਰੀਬਿਊਸ਼ਨ ਅਸੀਂ ਗੱਲ ਕਰ ਲਈਏ, ਜਿੰਨੀ ਕਹੀਏ ਓਨੀ ਥੋੜੀ ਹੈ। ਸੋ ਆਪਣੀ ਜਾਨ ਨੂੰ ਕੁਰਬਾਨ ਕਰ ਦਿੰਦੇ ਨੇ ਦੂਜਿਆਂ ਦੀ ਜਾਨ ਬਚਾਉਣ ਖਾਤਰ। ਉਹਨਾਂ ਨੂੰ ਸ਼ਰਧਾਂਜਲੀ ਵੀ ਸ਼ਹੀਦਾਂ ਨੂੰ ਦਿੱਤੀ ਗਈ ਹੈ ਔਰ ਇਸ ਦੇ ਨਾਲ ਨਾਲ ਇਸ ਪੂਰੇ ਵੀਕ ਦੇ ਦੌਰਾਨ ਜਿੱਥੇ ਜਿੱਥੇ ਹੋਏਗਾ ਫਾਇਰ ਸੇਫਟੀ ਦੇ ਰੂਲਸ ਦੱਸਣ ਵਾਸਤੇ ਸੈਮੀਨਾਰਸ ਵੀ ਲਗਾਏ ਜਾਣਗੇ ਔਰ ਇਸ ਤੋਂ ਇਲਾਵਾ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਜੋ ਵੀ ਸੁਵਿਧਾਵਾਂ ਦੀ ਜ਼ਰੂਰਤ ਹੈ, ਉਹ ਅਸੀਂ ਬੈਠ ਕੇ ਰਾਬਤਾ ਵੀ ਕੀਤਾ ਔਰ ਅੱਗੋਂ ਬਹੁਤ ਅੱਛਾ ਪਲਾਨ ਆਊਟ ਕਰਕੇ ਧੰਨਵਾਦ।